ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜਾਂ 'ਚ ਯਤਨਸ਼ੀਲ ਰਹਿਣ ਵਾਲੀ ਸੰਸਥਾ ‘ਪਗੜੀ’ ਵੱਲੋਂ ‘ਸਫਲ ਕਿਸਾਨ ਸਨਮਾਨ ਸਮਾਗਮ’ ਦੌਰਾਨ ਪਿਛਲੇ ਸਮੇਂ ਤੋਂ ਸ਼ੁਰੂ ਕੀਤੇ ਪ੍ਰੋਜੈਕਟ ਜੈਵਿਕ ਘਰੇਲੂ ਬਗੀਚੀ ਅਤੇ ਮੁਰਗੀ ਪਾਲਣ ਵਿੱਚ ਸ਼ਾਨਦਾਰ ਸਫਲਤਾ ਹਾਸਲ ਕਰਨ ਵਾਲੇ ਕਿਸਾਨਾਂ ਦਾ ਸਨਮਾਨ ਕੀਤਾ ਗਿਆ। ਸੰਸਥਾ ਦੇ ਪ੍ਰੈਸ ਸਕੱਤਰ ਗੁਰਿੰਦਰ ਸਿੰਘ ਮਹਿੰਦੀਰੱਤਾ ਮੁਤਾਬਿਕ ਸਥਾਨਕ ਬਾਜਾਖਾਨਾ ਸੜਕ ਤੇ ਸਥਿਤ ਬਾਬਾ ਗੱਜਣ ਸਿੰਘ ਅਤੇ ਮਾਤਾ ਸੰਤ ਕੌਰ ਮੈਮੋਰੀਅਲ ਕਮਿਊਨਿਟੀ ਸੈਂਟਰ, ਕੋਠੇ ਗੱਜਣ ਸਿੰਘ ਵਾਲੇ ਵਿਖੇ ਹੋਣ ਵਾਲੇ ਉਕਤ ਸਮਾਗਮ ਵਿੱਚ ਬਤੌਰ ਮੁੱਖ ਮਹਿਮਾਨ ਪੁੱਜੇ ਕੁਲਤਾਰ ਸਿੰਘ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ ਨੇ ਸੰਸਥਾ ਦੇ ਉਕਤ ਉਪਰਾਲੇ ਦੀ ਭਰਪੂਰ ਪ੍ਰਸ਼ੰਸਾ ਕਰਦਿਆਂ ਆਖਿਆ ਕਿ ਅਜਿਹੀਆਂ ਵਾਤਾਵਰਨ ਪੱਖੀ ਸੰਸਥਾਵਾਂ ਅਤੇ ਜਥੇਬੰਦੀਆਂ ਦੇ ਸਹਿਯੋਗ ਲਈ ਸਰਕਾਰ ਹਰ ਸਮੇਂ ਤਿਆਰ ਹੈ ਤੇ ਇਸ ਬਾਰੇ ਗੁਰਮੀਤ ਸਿੰਘ ਖੁੱਡੀਆਂ, ਖੇਤੀਬਾੜੀ ਮੰਤਰੀ ਪੰਜਾਬ ਨਾਲ ਵੀ ਗੱਲਬਾਤ ਕਰਨਗੇ। ਸੰਸਥਾ ਦੇ ਸੰਸਥਾਪਕ ਅਤੇ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਲਾਲ ਸਿੰਘ ਸ਼ਿਕਾਗੋ ਨੇ ਆਖਿਆ ਕਿ ਸੰਸਥਾ ਵੱਲੋਂ ਹੁਣ ਤੱਕ 450 ਤੋਂ ਜ਼ਿਆਦਾ ਵਾਤਾਵਰਨ ਪੱਖੀ ਕਿਸਾਨਾਂ ਦਾ ਸਨਮਾਨ ਕੀਤਾ ਜਾ ਚੁੱਕਾ ਹੈ ਅਤੇ 40 ਪੋਲਟਰੀ ਫਾਰਮ ਦਾ ਧੰਦਾ ਕਰਨ ਵਾਲੇ ਅਤੇ 55 ਘਰੇਲੂ ਬਗੀਚੀਆਂ ਵਾਲੇ ਵਾਤਾਵਰਨ ਪੱਖੀ ਕਿਸਾਨਾਂ ਦਾ ਸਨਮਾਨ ਮਾਣਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੋਂ ਕਰਵਾਇਆ ਗਿਆ। ਇਸ ਮੌਕੇ ਉਪਰੋਕਤ ਤੋਂ ਇਲਾਵਾ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਗੁਰਪ੍ਰੀਤ ਸਿੰਘ, ਬਲਾਕ ਅਫਸਰ ਸਮੇਤ ਹਰਵਿੰਦਰ ਸਿੰਘ ਮਰਵਾਹਾ, ਦਲੇਰ ਸਿੰਘ, ਅਮਰਜੀਤ ਸਿੰਘ ਢਿੱਲੋਂ, ਦਲੀਪ ਸਿੰਘ, ਮਾਸਟਰ ਜਸਪਾਲ ਸਿੰਘ ਮਰਾੜ, ਡਾਕਟਰ ਮਨਜੀਤ ਸਿੰਘ ਲਾਲਿਆਣਾ ਅਤੇ ਪਰਮਜੀਤ ਸਿੰਘ ਮਾਨ ਆਦਿ ਨੇ ਵੀ ਸੰਬੋਧਨ ਕੀਤਾ। ਉਹਨਾਂ ਦੱਸਿਆ ਕਿ ਪਗੜੀ ਸੰਸਥਾ ਸ਼ਿਕਾਗੋ ਕਿਸਾਨੀ ਮੋਰਚੇ ਤੋਂ ਬਾਅਦ ਹੋਂਦ ਵਿੱਚ ਆਈ ਅਤੇ ਪ੍ਰਵਾਸੀ ਭਾਰਤੀ ਵੀਰਾਂ ਨੇ ਛੋਟੇ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਦੇਖਦਿਆਂ ਸੋਚਿਆ ਕਿ ਕਿਸਾਨਾਂ ਦੀ ਮਦਦ ਕੀਤੀ ਜਾਣੀ ਚਾਹੀਦੀ ਹੈ। ਉਕਤ ਸੰਸਥਾ ਨੇ ਲਾਲ ਸਿੰਘ, ਮੁੱਖ ਸੇਵਾਦਾਰ ਸ਼ਿਕਾਗੋ, ਕੁਲਦੀਪ ਸਿੰਘ ਸਰਾਂ, ਡਾਕਟਰ ਹਰਿੰਦਰ ਸਿੰਘ ਲਾਂਬਾ ਦੀ ਅਗਵਾਈ ਵਿੱਚ ਫਰੀਦਕੋਟ ਤੋਂ ਸੇਵਾ ਕਾਰਜ ਸ਼ੁਰੂ ਕੀਤਾ। ਕੋਟਕਪੂਰਾ ਤੋਂ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀਰੱਤਾ ਦੀ ਵਿਸ਼ੇਸ਼ ਰਿਪੋਰਟ।
ਇੰਸੀਡੈਂਟ ਘਟਾਏ ਆ, ਕਿਉਂਕਿ ਇਸ ਵਾਰੀ ਜਿਹੜਾ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਤਕਰੀਬਨ 2000 ਇੰਸੀਡੈਂਟ ਨੇ, ਜਿਹੜੇ ਵਾਕਿਆ ਨੇ, ਜਿਹੜੇ ਅਸੀਂ ਰਿਕਾਰਡ ਕੀਤੇ ਗਏ ਨੇ, ਤਕਰੀਬਨ 27% ਜਿਹੜੇ ਪਿਛਲੇ ਸਾਲ ਨਾਲੋਂ ਘੱਟ ਆਏ ਨੇ। ਜੋ ਮੈਂ ਟਾਰਗੇਟ ਆਪਣਾ ਲੈ ਕੇ ਚੱਲਿਆ, ਕਿਉਂਕਿ ਮੈਂ ਅੱਜ ਹੀ ਜੁਆਇਨ ਕੀਤਾ ਤੇ ਮੈਂ ਆਪਣੇ ਸਟਾਫ ਨਾਲ ਮੀਟਿੰਗ ਹੋਈ, ਮੈਂ ਕਿਹਾ ਕਿ ਐਤਕੀਂ ਆਪਾਂ ਜ਼ੀਰੋ ਬਰਨਿੰਗ ਕਰਨੀ ਹੈ। ਤੇ ਸੰਧਵਾਂ ਸਾਹਿਬ ਨੇ ਅੱਜ ਮੇਰੇ ਖਿਆਲ ਸ਼ੁਰੂਆਤ ਵੀ, ਜਦੋਂ ਇਹੋ ਜਿਹੇ ਮਾਹੌਲ 'ਚ ਹੋ ਜਾਵੇ ਤੇ ਆਪਾਂ ਨੂੰ ਉਹ ਸੁਪਨਾ ਜਿਹੜਾ ਵਾ ਬਹੁਤਾ ਦੂਰ ਨਹੀਂ ਲੱਗਦਾ ਸਾਨੂੰ।
ਆਪਾਂ ਸਾਰੇ ਮਿਲ ਜੁਲ ਕੇ, ਆਪਾਂ ਜਿੱਦਾਂ ਸੰਧਵਾਂ ਸਾਹਿਬ ਨੇ ਕਿਹਾ ਕਿ ਜਦੋਂ ਵੀ ਅਸੀਂ ਜਿੰਨੇ ਚਿਰ ਵੀ ਇੱਥੇ ਹੈਗੇ ਆ, ਉਹਨੂੰ ਆਪਾਂ ਲਾਗੂ ਕਰ ਸਕੀਏ ਤੇ ਆਪਣੀ ਬਿਹਤਰੀ ਜਿਹੜੀ ਹੈ ਜ਼ਿਲ੍ਹੇ ਦੀ, ਫਰੀਦਕੋਟ ਦੀ ਬਿਹਤਰੀ ਜਿਹੜੀ ਕਰ ਸਕੀਏ। ਸੋ ਬਹੁਤ ਬਹੁਤ ਧੰਨਵਾਦ ਖਾਸ ਕਰਕੇ ਸਾਡੇ ਮਾਨਯੋਗ ਸਪੀਕਰ ਸਾਹਿਬ ਦਾ, ਜਿਨ੍ਹਾਂ ਨੇ ਕਿ, ਕਿਉਂਕਿ ਮੈਨੂੰ ਬਹੁਤ ਔਖਾ ਲੱਗਦਾ ਹੈ ਕਿ ਕਿਉਂਕਿ ਉਹ ਬੋਲ ਚੁੱਕੇ ਸੀ ਤੇ ਮੈਂ ਬੋਲਾਂ, ਪਰ ਫਿਰ ਵੀ ਮੇਰੇ ਕੋਲ ਰਿਹਾ ਨਹੀਂ ਗਿਆ। ਸੋ ਬਹੁਤ ਬਹੁਤ ਧੰਨਵਾਦ, thank you.
ਮੁਹਿੰਮ ਵਿੱਚ ਜਾਗਰੂਕ ਕਰਨਾ ਇੱਕ ਦੂਸਰੇ ਨੂੰ। ਪਰ ਸਭ ਤੋਂ ਮੇਨ ਮੁੱਦਾ ਸਾਡਾ ਜਿਹੜਾ ਸੀ, ਉਹ ਪਾਣੀ ਬਚਾਓ ਸੀ। ਅਗਰ ਪੰਜਾਬ ਦਾ ਅਸੀਂ ਪਾਣੀ ਬਚਾਉਂਦੇ ਹਾਂ, ਉਹਦੇ ਨਾਲ ਸਾਡਾ ਮਤਲਬ ਹਿਰਖ ਜਿਹੜਾ ਵਾ ਉਹ ਘਟਦਾ ਵਾ। ਸਬਜ਼ੀਆਂ, ਫਸਲਾਂ ਸਾਰੇ ਉੱਤੇ ਡਿਪੈਂਡ ਕਰਦੀਆਂ। ਪਰ ਅਸੀਂ ਤੁਹਾਡੇ ਕੋਲ ਇਸ ਵੇਲੇ ਗੌਰਮੈਂਟ ਬੈਠੀ ਹੈ, ਸਾਡਾ ਜਿੰਨਾ ਜ਼ੋਰ ਅਸੀਂ ਬਾਹਰੋਂ ਲਾ ਸਕਦੇ ਲਾਵਾਂਗੇ, ਪਰ ਮੇਨ ਮੁੱਦਾ ਜਿਹੜਾ ਜ਼ੋਰ ਹੈ ਉਹ ਇੱਥੇ ਦੀ ਗੌਰਮੈਂਟ ਦਾ। ਅਸੀਂ ਤੁਹਾਨੂੰ ਬਾਹਰੋਂ ਉਤਸ਼ਾਹਿਤ ਕਰ ਸਕਦੇ ਹਾਂ, ਵੀ ਚੱਕ ਦਿਓ ਥੋੜ੍ਹਾ, ਜਿੰਨੀ ਕੁ ਹੋ ਸਕਦੀ ਅਸੀਂ ਮਦਦ ਵੀ ਕਰਾਂਗੇ, ਭੇਜਾਂਗੇ। ਜਿਹੜੇ ਤੁਹਾਡੇ ਕਿਸਾਨ ਵੀਰ ਜਿਹੜੇ ਆ ਉਤਸ਼ਾਹਿਤ ਕੰਮ ਕਰਨ ਡਏ ਆ, ਪੋਲਟਰੀ ਫਾਰਮ ਦਾ, ਪਿਗਰੀ ਫਾਰਮ ਦਾ, ਫਾਰਮਿੰਗ ਦਾ, ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਸਾਡਾ ਜਿਹੜਾ ਗਰੁੱਪ ਹੈ ਉਹ ਸਟੈਪ ਬਾਈ ਸਟੈਪ ਅਪ ਹੋ ਰਿਹਾ। ਤੇ ਮੈਨੂੰ ਉਮੀਦ ਹੈ, ਮੈਂ ਜਲੰਧਰ ਤੋਂ ਹਾਂ, ਮੈਂ ਇੱਥੇ ਘੱਟੋ ਘੱਟ ਵੀ 15-20 ਮਹੀਨਾ ਹੈਗਾ ਇੱਥੇ। ਮੈਂ ਤੁਹਾਡੇ ਜਿਹੜੇ ਸਾਰੇ ਇੱਥੇ ਸਹਿਯੋਗੀਆਂ ਨੂੰ ਬੇਨਤੀ ਕਰਾਂਗਾ ਵੀ ਇੱਕ ਜਿਹੜੀ ਸੈਮੀਨਾਰ ਹੈ ਜਿਹੜਾ ਜਲੰਧਰ ਵਿੱਚ ਵੀ ਰੱਖਿਆ ਜਾਵੇ, ਤਾਂ ਕਿ ਅਸੀਂ ਉੱਥੇ ਦੇ ਫਾਰਮਰ ਨੂੰ ਵੀ ਇਸੇ ਤਰ੍ਹਾਂ ਉਤਸ਼ਾਹਤ ਕਰ ਸਕੀਏ। ਮੇਰੀ ਉਮੀਦ ਹੈ ਮੇਰੀ ਬੇਨਤੀ ਪ੍ਰਵਾਨ ਕਰੋਗੇ। ਇਹਦੇ ਨਾਲ ਹੀ ਸਮਾਂ
ਤੇ ਵੇਚਣਾ ਬੜਾ ਔਖਾ ਕਹਿੰਦਾ ਮਤਲਬ ਇਹ ਆਪਣੀ ਕਾਫੀ ਗੱਲਬਾਤ ਹੋਈ ਹੈ, ਹੈਲਪ ਕਰਨਗੇ। ਹੁਣ ਮੈਂ ਸਾਡੇ ਮਾਣਯੋਗ ਸਪੀਕਰ ਵਿਧਾਨ ਸਭਾ ਸਰਦਾਰ ਕਰਤਾਰ ਸਿੰਘ ਜੀ ਸੰਧਵਾਂ, ਉਹਨਾਂ ਨੂੰ ਬੇਨਤੀ ਕਰਾਂ ਕਿ ਸਾਡੇ ਕੋਟਕਪੂਰੇ ਹਲਕੇ ਦੇ ਪਿੰਡ ਦੂਰੋਂ ਵੱਖੋ ਵੱਖਰੇ ਪਿੰਡਾਂ ਤੋਂ ਆਏ ਹੋਏ ਕਿਸਾਨਾਂ ਨੂੰ ਸੰਬੋਧਨ ਕਰਨਗੇ। ਮਾਣਯੋਗ ਸਪੀਕਰ ਵਿਧਾਨ ਸਭਾ, ਉਹਨਾਂ ਦੇ ਆਉਣ ਤੇ ਹੀ ਉਹਨਾਂ ਦਾ ਤਾੜੀਆਂ ਨਾਲ ਸਵਾਗਤ ਕਰਦੇ ਹਾਂ। ਮਾਣਯੋਗ ਸਪੀਕਰ ਵਿਧਾਨ ਸਭਾ ਕਰਤਾਰ ਸਿੰਘ ਸੰਧਵਾਂ।
ਮੈਨੂੰ ਰੋਟਾਵੇਟਰ ਮਿਲਿਆ ਨਾ ਪਿੰਡ ਦੇ ਵਿੱਚੋਂ, ਪਰਸਨਲ ਸੀਗੇ, ਉਹ ਕਿਰਾਏ ਦਾ ਕੰਮ ਨਹੀਂ ਕਰਦੇ ਸੀਗੇ। ਤੇ ਮੈਂ ਸੰਧਵਾਂ ਪਿੰਡ ਤੋਂ ਆ ਕੇ, 8 ਕਿਲੋਮੀਟਰ ਪੈਂਦਾ ਮੇਰੇ ਪਿੰਡ ਤੋਂ ਤੇ 2 ਕਿਲੋਮੀਟਰ ਖੇਤ, 10 ਕਿਲੋਮੀਟਰ ਖੇਤ ਪੈਂਦਾ ਮੇਰਾ ਸੰਧਵਾਂ ਤੋਂ। ਉੱਥੋਂ ਮੈਂ 1000 ਰੁਪਇਆ ਘੰਟੇ ਦੇ ਕਿਰਾਏ ਤੇ ਟਰੈਕਟਰ ਲੈ ਕੇ ਗਿਆ। 5 ਸਾਲ ਲਗਾਤਾਰ ਮੈਂ ਸੰਧਵਾਂ ਤੋਂ ਲਿਜਾਂਦਾ ਰਿਹਾ ਵੀ ਸਿਰਫ ਪਰਾਲੀ ਦਾ ਹੱਲ ਕਰਨ ਲਈ। ਤੇ ਮੁੜ ਕੇ ਬਸ ਚਲੋ ਸਾਡੇ ਪਿੰਡ ਦੇ ਸਾਧਨ ਹੋਏ, ਕਿਤੇ ਰੁੱਖ ਨਹੀਂ ਸਾੜਿਆ ਗਾ ਪਰਾਲੀ ਦਾ। ਤੇ ਸਾਰੀ ਵਿੱਚ ਹੀ ਵਾਹਣਾ ਹੈਗਾ ਤੇ ਸਾਰੀਆਂ ਰਿਪੋਰਟਾਂ ਮੇਰੇ ਕੋਲੇ ਅੱਜ ਤੱਕ ਪਈਆਂ ਸਾਰੀਆਂ ਮਿੱਟੀ ਦੀਆਂ। ਤੇ ਬਹੁਤ ਵਧੀਆ ਮੇਰੀ ਜ਼ਮੀਨ ਮਤਲਬ ਵੀ ਉਪਜਾਊ ਹੈਗੀ ਆ ਤੇ ਵਾਤਾਵਰਨ ਨੂੰ ਵੀ ਮਤਲਬ ਧਿਆਨ 'ਚ ਰੱਖਦਾ, ਮਿੱਟੀ ਨੂੰ ਵੀ। ਤੇ ਜਿਹੜਾ ਝੋਨਾ ਲਾਉਣਾ ਮੈਂ ਉਹ ਬਗੈਰ ਕੱਦੂ ਤੋਂ ਲਾਉਣਾ।
ਤੇ ਉਹਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ ਤੇ ਫਸਲ ਵੀ ਮੇਰੀ ਬਹੁਤ ਵਧੀਆ ਹੁੰਦੀ ਆ। ਮਤਲਬ ਕਹਿਣ ਦਾ ਭਾਵ ਵੀ ਜੇ ਆਪਾਂ ਸੋਚ ਚੰਗੀ ਰੱਖਾਂਗੇ ਤੇ ਅਗਾਂਹ ਆਪਣਾ ਸਾਰੀ ਚੀਜ਼ ਵੀ ਵਧੀਆ ਹੋਊਗੀ ਜੀ। ਬੱਚੇ ਮੇਰੇ ਬੜੇ ਵਧੀਆ ਤੰਦਰੁਸਤ ਆ ਤੇ ਮਤਲਬ ਕਿਸੇ ਵੀ ਪੜ੍ਹਾਈ 'ਚ ਵੀ ਵਧੀਆ ਹੈਗੇ ਆ ਤੇ ਘਰੇ ਤੰਦਰੁਸਤੀ ਆ, ਬਹੁਤ ਖੁਸ਼ੀ ਆ, ਮਤਲਬ ਵਧੀਆ ਜੀਵਨ ਬਤੀਤ ਕਰ ਰਹੇ ਆ।
ਇਹ ਹੈ ਜੀ ਜੋਰਾਵਰ ਸਿੰਘ। ਤੇ ਬਾਈ ਜਾਂਦੇ ਉਹ ਦਵਾਈਆਂ ਵੇਚਣ ਵਾਲਿਆਂ ਨੂੰ ਪੈਸੇ ਦੇ ਕੇ ਨਹੀਂ ਲਿਆਂਦਾ। ਇਹ ਚਹਿਲਾਂ ਤੋਂ ਬਾਅਦ ਜਾ ਕੇ ਵੇਖ ਆਇਆ, ਪੁੱਛ ਵੀ ਲਿਆ ਜੋ ਆਪਣਾ ਸਾਰੇ ਆਲੇ ਦੁਆਲੇ ਦੇ ਹੀ ਆ। ਸੋ ਥੋੜਾ ਜਿਹਾ ਆਪਾਂ ਨੂੰ ਨਾ, ਮੈਨੂੰ ਐ ਲੱਗਦਾ ਵੀ ਆਪਾਂ ਮੱਥਾ ਤਾਂ ਸਾਰੇ ਟੇਕਦੇ ਹਾਂ, ਪਰ ਮੰਨਦੇ ਉਹਦੀ ਘੱਟ ਆ। ਰੋਜ਼ ਮੈਂ ਕਿਹਾ 90% ਜਪਜੀ ਸਾਹਿਬ ਦਾ ਪਾਠ ਕਰਦੇ ਹੋਵੋਗੇ, ਕਰਦੇ ਆ ਨਾ, ਤੇ 90% ਹੀ ਅੱਗ ਲਾਉਂਦੇ ਆ। ਕਹਿੰਦੇ ਨਹੀਂ ਯਾਰ, ਇਹ ਤੋਂ ਬਿਨਾਂ ਤਾਂ ਸਰਦਾ ਹੀ ਨਹੀਂ। ਗੁਰੂ ਸਾਹਿਬ ਜਦੋਂ ਹੁਕਮ ਕਰ ਗਏ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤੀ ਮਹਤ, ਤੇ ਬਾਈ ਜੀ ਜੇ ਫਿਰ ਅਸੀਂ ਗੁਰੂ ਦੀ ਨਹੀਂ ਮੰਨਾਂਗੇ ਤੇ ਫਿਰ ਧੱਕੇ ਹੀ ਖਾਵਾਂਗੇ।
ਹਾਂ, ਦੇਖੋ ਸਾਹਮਣੇ ਇੱਕ ਵਾਰੀ।
ਭਾਈ ਰਣਜੀਤ ਕੌਰ ਜੀ ਨੂੰ ਇੱਕ ਵਿਸ਼ੇਸ਼ ਸਨਮਾਨ ਦੇਣਾ ਜੀ।
ਉਹ ਯਾਰ ਸਭ ਤੋਂ ਅਖੀਰ ਤੇ ਕਹਿੰਦਾ
ਆ ਅੱਗੇ ਆ ਗਏ ਜੀ। ਦੇਖੋ ਸਾਹਮਣੇ ਜੀ। ਓਕੇ ਜੀ। ਓਕੇ ਜੀ। ਓਕੇ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੋ ਗਿਆ ਜੀ।
ਇੱਕ ਮਿੰਟ ਸਰ।
ਇਸ ਤੋਂ ਅੱਗੇ ਸਰਾਵਾਂ ਪਿੰਡ ਤੋਂ ਬਲਕਰਨ ਸਿੰਘ, ਸਾਬਕਾ ਸਰਪੰਚ, ਬੂਟਾ ਸਿੰਘ ਕੰਡਕਟਰ ਨਹੀਂ ਆਏ। ਉਹਦੇ ਹੱਥ ਔਰ ਸਰਾਵਾਂ ਤੋਂ ਰਹਿ ਗਈ ਹਾਕਮ ਸਿੰਘ ਜੀ, ਮੇਨ ਸਾਡੇ ਮਿਹਨਤੀ ਬੰਦੇ ਸਰਾਵਾਂ ਵਾਲੇ। ਸੁਖਚੈਨ ਸਿੰਘ, ਤੇਜਾ ਸਿੰਘ ਚੈਣਾ।
ਬਾੜੇ ਦਰਖਤ ਤੋਂ ਬਾੜਿੰਦਰ ਸਿੰਘ, ਬਲਵੀਰ ਸਿੰਘ ਬਾਹਮਣ ਵਾਲਾ, ਸਾਹਿਬ ਸਿੰਘ, ਨਛੱਤਰ ਸਿੰਘ ਮੜਾਗ ਤੋਂ ਦੋ ਕਿਸਾਨ ਹੈ। ਕੋਈ ਖੁਸ਼ੀ ਗਮੀ ਦੀ ਗੱਲ ਹੁੰਦੀ ਹੈ, ਮੇਰੇ ਹਿਸਾਬ ਨਾਲ ਸਮੇਂ ਤੋਂ ਸਮਾਂ ਕੱਢਦੇ ਆ। ਮੱਤਾ ਨਿਰਮਲ ਸਿੰਘ, ਮੇਜਰ ਸਿੰਘ, ਬਲੌਰ ਸਿੰਘ। ਸਨਮਾਨ ਦੇ ਰਹੇ ਮਾਸਟਰ ਜੀ।
ਹੀ ਮਤਲਬ ਬਹੁਤ ਵੱਡਾ, ਜਿਹਦਾ ਆਉਣ ਵਾਲੇ ਸਮੇਂ 'ਚ ਬੜਾ ਵੱਡਾ ਇੰਪੈਕਟ ਪੈਣਾ, ਬੜਾ ਵੱਡਾ ਸ਼ਲਾਘਾਯੋਗ ਉਪਰਾਲਾ ਹੈ ਪਗੜੀ ਜਿਹੜਾ ਗਰੁੱਪ ਸ਼ਿਕਾਗੋ ਦਾ ਲਾਲ ਸਿੰਘ ਹੋਰਾਂ ਦਾ ਮੈਂ ਧੰਨਵਾਦੀ ਹਾਂ, ਜਿਨ੍ਹਾਂ ਨੇ ਅਮਰੀਕਾ ਤੋਂ ਆ ਕੇ ਇੱਥੇ ਇਹ ਕੀਤਾ। 40 ਦੇ ਕਰੀਬ, 40 ਜਿਹੜੇ ਪੋਲਟਰੀ ਦੇ ਕਿਸਾਨ ਆ, ਉਹਨਾਂ ਦੀ ਮਦਦ ਕਰਕੇ ਉਹਨਾਂ ਤੋਂ ਪੋਲਟਰੀ ਦਾ ਕੰਮ ਕਰਾਇਆ, ਜਿਹੜੇ ਰੋਜ਼ ਹਜ਼ਾਰ ਹਜ਼ਾਰ, 2-2 ਹਜ਼ਾਰ ਰੁਪਏ ਕਮਾਉਂਦੇ ਆ। ਸੋ ਬੜਾ ਵੱਡਾ ਕੰਮ ਕੀਤਾ ਔਰ 450 ਦੇ ਕਰੀਬ ਘਰੇਲੂ ਬਗੀਚੀਆਂ ਇਹਨਾਂ ਨੇ ਲਵਾਈਆਂ ਤਾਂ ਕਿ ਜਿਹੜੀ ਸਬਜ਼ੀ ਵਗੈਰਾ ਉਹ ਸਾਰੀ ਘਰੋਂ ਹੀ ਉਹਦੀ ਪੂਰਤੀ ਹੋ ਜੇ। ਸੋ ਬਹੁਤ ਵੱਡਾ ਇਨਕਲਾਬੀ ਉਪਰਾਲਾ, ਇਹਨੂੰ ਹੋਰ ਅੱਗੇ ਲੈ ਕੇ ਜਾਵਾਂਗੇ। ਮੈਂ ਮਾਨਯੋਗ ਮੰਤਰੀ ਜੀ ਨਾਲ ਵੀ ਗੱਲ ਕਰੂੰਗਾ, ਡਿਪਾਰਟਮੈਂਟ ਨਾਲ ਗੱਲ ਕਰਾਂਗੇ, ਤਾਂ ਕਿ ਇਸ ਤਰ੍ਹਾਂ ਦੇ ਜਿਹੜੇ ਉੱਦਮੀ, ਜਿਹੜੇ ਮਦਦ ਕਰਨ ਵਾਲੇ ਲੋਕ ਨੇ, ਜਿਹੜੇ ਵਿਦੇਸ਼ਾਂ 'ਚ ਬੈਠੇ ਨੇ, ਉਹਨਾਂ ਦੇ ਸਹਿਯੋਗ ਨਾਲ ਸਾਡੇ ਇੱਥੋਂ ਸਬਜ਼ੀਆਂ ਵਗੈਰਾ, ਫਲ ਆਪਾਂ ਐਕਸਪੋਰਟ ਕਰੀਏ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਵੀ ਖੇਤੀਬਾੜੀ ਹੈ ਨਾ ਜੀ, ਇਹ ਬਿਲਕੁਲ ਲਾਹੇਵੰਦ ਧੰਦਾ ਹੈ, ਪਰ ਇਹਨੂੰ ਕਰੋ ਬਾਬੇ ਨਾਨਕ ਦੀ ਨਜ਼ਰ ਦੇ ਨਾਲ।
ਇਸ ਤਰ੍ਹਾਂ ਹੈ ਕਿ ਮੈਨੂੰ ਪੰਜਾਬ ਦਾ ਬਹੁਤ ਸਾਲਾਂ ਤੋਂ ਫਿਕਰਮੰਦ ਸੀਗਾ ਤੇ ਉਹਦੇ ਲਈ ਕਈ ਸਾਲਾਂ ਤੋਂ ਸੋਚਦੇ ਸੀ ਪੰਜਾਬ ਲਈ ਕੀ ਕੀਤਾ ਜਾਵੇ। ਅੱਜ ਤੋਂ 3 ਸਾਲ ਪਹਿਲਾਂ ਅਸੀਂ ਪਗੜੀ ਸੰਸਥਾ USA 'ਚ ਰਜਿਸਟਰ ਕਰਵਾਈ। ਉਹਦੇ ਨਾਲ ਅਸੀਂ ਸਾਰੇ ਪ੍ਰੋਫੈਸ਼ਨਲ ਬੰਦੇ ਇਕੱਠੇ ਕੀਤੇ, PAU ਨਾਲ ਕਨੈਕਸ਼ਨ ਕੀਤਾ, ਪੂਰੀ ਐਕਸਪਰਟਾਈਜ਼ ਇਕੱਠੀ ਕਰਕੇ ਫਿਰ ਕਿਸਾਨਾਂ ਨੂੰ ਉਹਨਾਂ ਦਾ ਨੌਲੇਜ ਟ੍ਰਾਂਸਫਰ ਕੀਤੀ, ਉਹਨਾਂ ਨੂੰ ਟ੍ਰੇਨ ਕੀਤਾ। ਉਹਦੀ ਕੰਮ ਕਰਨ ਵਿੱਚ ਸਾਡੇ ਨਾਲ ਹਰਵਿੰਦਰ ਸਿੰਘ ਹੋਰੀਂ, ਜਸਪਾਲ ਸਿੰਘ ਤੇ ਮਨਜੀਤ ਸਿੰਘ ਹੋਰਾਂ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ, ਜਿਹਦੇ ਸਦਕੇ ਅੱਜ ਇੰਨੇ ਕਿਸਾਨ ਇਕੱਠੇ ਹੋ ਸਕੇ ਨੇ। ਉਹਦਾ ਸਬੂਤ ਤੁਹਾਡੇ ਸਾਹਮਣੇ ਹੈ। ਉਹ ਜਿਹੜੀਆਂ ਗੱਲਾਂ ਨੇ ਉਹ ਪ੍ਰੈਕਟੀਕਲ ਰੂਪ 'ਚ ਸਾਹਮਣੇ ਆ ਚੁੱਕੀਆਂ ਨੇ।
ਨਹੀਂ, ਸਪੀਕਰ ਸਾਹਿਬ ਨੇ ਕਿਹਾ ਮੈਂ ਖੇਤੀਬਾੜੀ ਮੰਤਰੀ ਨਾਲ ਵੀ ਗੱਲ ਕਰੂੰਗਾ।
ਉਹ ਬਹੁਤ ਵੱਡਾ ਸਾਡੇ ਲਈ ਖੁਸ਼ੀ ਦੀ ਗੱਲ ਹੈ ਤੇ ਪਗੜੀ ਤੇ ਬਹੁਤ ਛੋਟੀ ਸੰਸਥਾ ਹੈ। ਅੱਜ ਤੋਂ ਲੱਗਦਾ ਕਿ ਪਗੜੀ ਹੁਣ ਹੋਰ ਜ਼ਿਆਦਾ ਵੱਡੇ ਕੰਮ ਕਰ ਪਾਏਗੀ। ਹੁਣ ਸਾਡਾ ਅਗਲਾ ਕਦਮ ਹੈਗਾ 10 ਗੁਣਾ ਵੱਡਾ ਪ੍ਰੋਜੈਕਟ ਲੈ ਕੇ ਆਉਣਾ।
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਹੀ ਜੁਆਇਨ ਕੀਤਾ। ਉਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਮਾਨਯੋਗ ਸਪੀਕਰ ਵਿਧਾਨ ਸਭਾ ਡਾਕਟਰ ਕੁਲਤਾਰ ਸਿੰਘ ਸੰਧਵਾਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਹਰਲਾਲ ਸਿੰਘ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕਿ ਇੱਕ ਬਹੁਤ ਵੱਡਾ ਉਪਰਾਲਾ ਕਰਕੇ ਕਿਸਾਨ ਵੀਰਾਂ ਨੂੰ ਜਿੱਥੇ ਘਰੇਲੂ ਬਗੀਚੀ ਵੱਲ ਤੋਰਿਆ, ਸਹਾਇਕ ਕਿੱਤਿਆਂ ਵੱਲ ਤੋਰਿਆ, ਉਹਦੇ ਨਾਲ ਨਾਲ ਜਿਹੜਾ ਅੱਜ ਮੈਂ ਸੁਣਿਆ ਕਿ ਜਿਹੜੀ ਆਪਣੀ ਪਰਾਲੀ ਨੂੰ ਅੱਗ ਲੱਗਣ ਦੇ ਜਿਹੜੇ ਚਾਂਸਸ ਨੇ, ਉਹ ਆਪਾਂ ਨੈਕਸਟ ਟਾਈਮ ਜਿਹੜੇ ਸਪੀਕਰ ਸਾਹਿਬ ਵੀ ਕਹਿੰਦੇ ਕਿ ਇਹਨੂੰ ਆਪਾਂ ਘਟਾਉਣਾ, ਜਿਹੜਾ ਸਾਡਾ ਟਾਰਗੇਟ ਵੈ ਰਹੇਗਾ ਕਿ ਜ਼ੀਰੋ ਬਰਨਿੰਗ ਕਰਨਾ, ਕਿਉਂਕਿ ਜਿੰਨਾ ਚਿਰ ਆਪਾਂ ਇਸ ਚੀਜ਼ ਨੂੰ ਨਹੀਂ ਲਵਾਂਗੇ ਤੇ ਸਾਡੇ ਕੈਂਸਰ ਵਰਗੇ ਬਿਮਾਰੀਆਂ, ਹੋਰ ਬਿਮਾਰੀਆਂ ਨੂੰ ਆਪਾਂ ਨਹੀਂ ਘਟਾ ਸਕਾਂਗੇ। ਸੋ ਮੇਰੀ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਅੱਜ ਕਿਉਂਕਿ ਮੇਰਾ ਪਹਿਲਾ ਦਿਨ ਹੀ ਆ, ਤੇ ਉਹਦੇ ਵਿੱਚ ਸਾਰੇ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਵਿਭਾਗ ਦਾ, ਸਰਕਾਰ ਦੇ ਜੋ ਵੀ ਨਿਰਦੇਸ਼ ਹੁੰਦੇ ਨੇ ਉਹਦਾ ਸਹਿਯੋਗ ਕਰੀਏ। ਨੈਕਸਟ ਟਾਈਮ ਜਿਹੜੀ ਹੈ, ਜਿੱਦਾਂ ਇਹਨਾਂ ਸਰਦਾਰ ਲਾਲ ਸਿੰਘ ਉਹਨਾਂ ਨੇ ਉਪਰਾਲਾ ਬੜਾ ਵਧੀਆ ਉਪਰਾਲਾ ਕੀਤਾ ਕਿ ਸਹਾਇਕ ਕਿੱਤੇ ਜਿਹੜੇ ਨੌਜਵਾਨਾਂ ਨੂੰ ਬਣਾ ਕੇ, ਕਿਉਂਕਿ ਜਿਹੜੀ ਬਾਹਰ ਮਾਈਗ੍ਰੇਸ਼ਨ ਹੋ ਰਹੀ ਹੈ ਉਹਨੂੰ ਰੋਕੀਏ। ਪਲੱਸ 2
ਨਹੀਂ, ਐਗਰੀਕਲਚਰ ਡਿਪਾਰਟਮੈਂਟ ਦਾ ਕੀ ਸਹਿਯੋਗ ਰਹੂਗਾ ਇਹਨਾਂ ਦੀ ਸੰਸਥਾ ਨੂੰ?
ਇਹਦੇ ਵਿੱਚ ਐਗਰੀਕਲਚਰ ਡਿਪਾਰਟਮੈਂਟ ਦਾ ਸਾਡੇ ਕੋਲ ਜਿੰਨੀ ਜਿਹੋ ਜਿਹੀ ਵੀ ਉਹ ਟ੍ਰੇਨਿੰਗ ਚਾਹਣਗੇ, ਚਾਹੇ ਉਹ ਉਹਦੇ 'ਚ ਵਰਮੀ ਕੰਪੋਸਟ ਦੀ ਹੋਵੇ, ਚਾਹੇ ਸ਼ਹਿਦ ਦੀਆਂ ਮੱਖੀਆਂ ਦੀ ਹੋਵੇ, ਚਾਹੇ ਗੁੜ ਬਣਾਉਣ ਦੀ ਹੋਵੇ, ਤੇ ਕਿਸੇ ਤਰ੍ਹਾਂ ਦਾ ਵੀ ਜਿਹੜੀ ਖੇਤੀਬਾੜੀ ਸੰਬੰਧਿਤ ਆ, ਉਹ ਪਹਿਲ ਦੇ ਆਧਾਰ ਤੇ ਉਹ ਕਿਸਾਨਾਂ ਨੂੰ ਦਿਆਂਗੇ, ਕਿਉਂਕਿ ਸਾਡੇ ਕੋਲ ਇਨਫਰਾਸਟ੍ਰਕਚਰ ਬਹੁਤ ਵਧੀਆ ਵਾ। ਫਰੀਦਕੋਟ ਮੇਰੇ ਖਿਆਲ ਪਹਿਲਾ ਜ਼ਿਲ੍ਹਾ ਵਾ ਜਿਹਦੇ ਵਿੱਚ ਇੰਨਾ ਵਧੀਆ ਇਨਫਰਾਸਟ੍ਰਕਚਰ ਆ। ਸੋ ਆਪਾਂ ਕੋਸ਼ਿਸ਼ ਕਰਾਂਗੇ ਕਿ ਹਰੇਕ ਨੌਜਵਾਨ ਜਿਹੜਾ ਵੀ ਜਿਸ ਚੀਜ਼ ਦੀ ਵੀ ਟ੍ਰੇਨਿੰਗ ਚਾਹੂਗਾ, ਉਹਨੂੰ ਆਪਾਂ ਪ੍ਰੋਵਾਈਡ ਕਰੀਏ।
ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੀ ਸੰਸਥਾ ਪਗੜੀ, ਪਗੜੀ ਸੰਸਥਾ ਦੇ ਸੰਸਥਾਪਕ ਨੇ ਸਰਦਾਰ ਲਾਲ ਸਿੰਘ ਜੀ। ਉਹਨਾਂ ਨੇ ਕੋਠੇ ਗੱਜਣ ਸਿੰਘ ਵਾਲੇ ਕੋਟਕਪੂਰਾ ਵਿਖੇ ਇੱਕ ਬਹੁਤ ਵਧੀਆ ਪ੍ਰੋਗਰਾਮ ਰੱਖਿਆ। ਕੁਝ ਕੁ ਉਹ ਕਿਸਾਨ ਜਿਨ੍ਹਾਂ ਨੂੰ ਉਹਨਾਂ ਨੇ ਪੋਲਟਰੀ ਦਾ ਧੰਦਾ ਕਰਾ ਕੇ ਦਿੱਤਾ, ਕੁਝ ਕੁ ਉਹ ਕਿਸਾਨ ਜਿਨ੍ਹਾਂ ਨੂੰ ਘਰੇਲੂ ਬਗੀਚੀ, ਉਹਨਾਂ ਕਿਸਾਨਾਂ ਦਾ ਸਨਮਾਨ ਰੱਖਿਆ ਸੀਗਾ। ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਸਨ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ। ਉਹਨਾਂ ਨੇ ਕਿਹਾ ਬਈ ਇਹ ਉਪਰਾਲਾ ਬਹੁਤ ਵਧੀਆ ਹੈ। ਜਿਹੜੇ ਵੀ ਦੇਸ਼ ਦੀ ਤਰੱਕੀ ਹੈ, ਉਹ ਖੇਤੀ ਰਾਹੀਂ ਹੋ ਕੇ ਜਾਂਦੀ ਹੈ, ਉਹ ਰਸਤਾ ਸਿਰਫ ਤੇ ਸਿਰਫ ਖੇਤੀ ਰਾਹੀਂ ਹੈ। ਸੋ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਜਿਹੜੀਆਂ ਗੱਲਾਂ ਕੀਤੀਆਂ, ਸਰਦਾਰ ਲਾਲ ਸਿੰਘ ਨੇ ਕੀਤੀਆਂ, ਸਟੇਜ ਸੰਚਾਲਨ ਕਰ ਰਹੇ ਡਾਕਟਰ ਮਨਜੀਤ ਸਿੰਘ ਨੇ ਕੀਤੀਆਂ, ਹੋਰ ਜਿਹੜੇ ਸਨ ਉੱਥੇ, ਉਹਨਾਂ ਨੇ ਇਹੀ ਕਿਹਾ ਬਈ ਬੱਚਿਆਂ ਨੂੰ ਬਾਹਰ ਭੇਜਣ ਦੀ ਬਜਾਏ ਇੱਧਰ ਅਵੇਅਰ ਕਰੋ, ਆਪਣੇ ਦੇਸ਼ ਦੇ ਵਿੱਚ ਬਹੁਤ ਮੌਕੇ ਨੇ, ਆਪਣੇ ਪੰਜਾਬ ਦੇ ਵਿੱਚ ਰੁਜ਼ਗਾਰ ਦੇ ਬਹੁਤ ਮੌਕੇ ਨੇ। ਪਲੱਸ 2 ਤੋਂ ਬਾਅਦ ਬੱਚੇ ਨੂੰ ਬਾਹਰ ਭੇਜਣ ਦੀ ਬਜਾਏ ਘੱਟੋ ਘੱਟ ਡਿਗਰੀ ਕੀਤੀ ਹੋਵੇ। ਸੋ ਉਹਨਾਂ ਨੇ ਕਿਹਾ ਮੈਂ ਖੇਤੀਬਾੜੀ ਮੰਤਰੀ ਦੇ ਨਾਲ ਗੱਲਬਾਤ ਕਰਕੇ ਤੇ ਇਸ ਤਰੀਕੇ ਨਾਲ ਇਸ ਸੰਸਥਾ ਦਾ ਸਹਿਯੋਗ ਕਰਾਂਗੇ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨਾਲ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।